ਹੈਲੋ ਫਰੈਂਡ, ਕੀ ਹਾਲ ਚਾਲ ਨੇ? ਆਜੋ ਫਰੈਂਡ, ਗੰਢੇ ਵੇਚੀਏ। ਆ ਵੇਖੋ ਗੰਢੇ, 20 ਰੁਪਏ ਕਿਲੋ। ਸੋਹਣੇ ਆ ਗੰਢੇ ਫਰੈਂਡ। ਚਟਨੀ ਬਣਾਉਣੀ, ਚਟਨੀ ਬਣਾ ਕੇ ਖਾਣੀ ਗੰਢਿਆਂ ਦੀ। ਖਾਣੀ ਆ ਤੁਸੀਂ? ਆਜੋ ਫਰੈਂਡ। ਫਰੈਂਡ, ਹਾਂ, ਮੈਂ ਕਿੰਨੀ ਕਾਲੀ ਹੋ ਗਈ ਗੰਢੇ ਵੇਚ ਵੇਚ ਕੇ। ਫਰੈਂਡ, ਆ ਵੇਖ, ਵੋ ਗੁਰੂ।
ਜਿਹੋ ਜਿਹਾ ਬੂਥਾ ਉਹ
ਮੈਂ ਤਾਂ ਬੁੱਢੀ ਹੋ ਗਈ। ਹਾਂ ਵੇ, ਸੱਚੀ ਮੈਂ ਤਾਂ ਬੁੱਢੀ ਹੋ ਗਈ।
ਕੰਮ ਜੀ ਪਕਾਈ।
ਲੈ ਲੈ, ਮੇਰਾ ਰਾਂਝਾ ਵੇਖ ਫਰੈਂਡ, ਉਹ ਵੇਖ, ਉਹ ਭੱਜ ਗਿਆ। ਫਰੈਂਡ, ਸੱਚੀ ਮੇਰਾ ਰੰਗ ਕਾਲਾ ਹੋ ਗਿਆ। ਕੋਈ ਕਰੀਮ ਹੀ ਦੱਸ ਦੋ, ਮੈਂ ਰੰਗ ਗੋਰਾ ਕੱਢ ਲਾਂ। ਸਵੇਰੇ ਵਿਸਾਖੀ ਆ, ਵਿਸਾਖੀ ਨੂੰ ਜਾਣਾ। ਫਰੈਂਡ, ਹੁਣ ਟਰੈਕਟਰ ਚਲਾ ਲਿਆ ਇਹਨੇ। ਹੁਣ ਬਾਏ ਬਾਏ ਫਰੈਂਡ, ਟਾਟਾ। ਰੰਗ।